ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਵੀਰਵਾਰ ਦਾ ਤੇ ਸਾਨੂੰ ਅੱਜ ਹੈਗੀ ਹੈ ਜੀ ਮੈਰਿਜ, ਉਹ ਵੀ ਚੰਡੀਗੜ੍ਹ। ਤੇ ਇੱਧਰ ਸਾਹਿਬ ਜੀ ਤਿਆਰ ਹੋਏ ਵੇ, ਸਾਡੇ ਨਾਲ ਕੁਲਵੀਰ ਵੀ ਚੱਲਿਆ, ਕਿਸ਼ੂ ਤੇ ਮੈਂ ਵੀ ਆਉਣ। ਤੇ ਮੌਸਮ ਕਾਫੀ ਧੁੱਪ ਵਾਲਾ ਹੈ ਜੀ, ਇਸ ਕਰਕੇ ਅਸੀਂ ਕਿਸੇ ਨੇ ਵੀ ਕੋਟੀ ਨਹੀਂ ਪਾਈ। ਸਾਹਿਬ ਨੇ ਤਾਂ ਚਲੋ ਬਲੇਜ਼ਰ ਵਗੈਰਾ ਪਾਉਣਾ, ਪਰ ਮੈਂ ਵੀ ਕੋਟੀ ਨਹੀਂ ਪਾਈ ਕਿਉਂਕਿ ਠੀਕ ਹੈ ਮੌਸਮ, ਜ਼ਿਆਦਾ ਠੰਡਾ ਨਹੀਂ ਹੈਗਾ, ਧੁੱਪ ਨਿਕਲੀ ਹੋਈ ਆ ਪੂਰੀ। ਤੇ ਚਲੋ ਜੀ, ਉੱਥੇ ਤੇ ਅਸੀਂ ਅਮਾਇਰਾ ਨੇ ਵੀ ਜੁਆਇਨ ਕਰਨਾ ਮੈਰਿਜ ਨੂੰ, ਉਹਨਾਂ ਨੂੰ ਵੀ ਲਵਾਂਗੇ ਨਾਲ। ਵਿਆਹ ਵੂ ਖਾ ਕੇ ਜੀ ਅਸੀਂ ਤੁਰ ਚੁੱਕੇ ਆ ਵਾਪਸ, ਚੱਲੇ ਆ ਜੀ ਅਸੀਂ। ਟਾਈਮ ਹੋ ਗਿਆ ਪੰਜ ਵੱਜ ਗਏ ਹਨੀ, ਪੰਜੇ ਵੱਜ ਗਏ ਜੀ ਸਾਨੂੰ, ਮਤਲਬ ਕਿ ਬਾਰਾਂ ਇੱਕ ਵਜੇ ਤੋਂ ਚਲੋ ਅਸੀਂ ਪਹੁੰਚੇ ਹੀ ਤੇ ਉਸ ਤੋਂ ਬਾਅਦ ਪੰਜ ਵੱਜ ਚੁੱਕੇ ਆ ਜੀ। ਹੁਣ ਅਸੀਂ ਵਿਆਹ ਤੋਂ ਵਾਪਸ ਜਾ ਰਹੇ ਆ ਤੇ ਬਲੌਗ ਕੁਝ ਵੀ ਸ਼ੂਟ ਨਹੀਂ ਕਰ ਪਾਇਆ ਤਾਂ ਕਿਉਂਕਿ ਸਾਨੂੰ ਉੱਥੇ ਮਿਲ ਗਏ ਸਾਡੇ ਦੀਦੀ ਤੇ ਉਹਦੇ ਨਾਲ ਅਸੀਂ ਆਪਣਾ ਗੱਲਾਂ ਬਾਤਾਂ ਮਾਰਦੇ ਰਹੇ ਤੇ ਇੰਜੋਏ ਕੀਤਾ ਵਿਆਹ। ਬਿਲਕੁਲ ਵੀ ਬਲੌਗ ਨਹੀਂ ਸ਼ੂਟ ਕੀਤਾ ਉਹਦੇ ਵਿੱਚ, ਥੋੜ੍ਹੀ ਬਹੁਤੀਆਂ ਬਸ ਮੈਮਰੀਜ਼ ਜਾਂ ਫੋਟੋਆਂ ਫਾਟੋਆਂ ਲਈਆਂ, ਹੋਰ ਕੁਛ ਨਹੀਂ ਕਰਿਆ ਅਸੀਂ। ਤੇ ਬਾਕੀ ਕਿਸ਼ੂ ਤਾਂ ਖਾਣੇ ਪੀਣੇ ਤੇ ਲੱਗਿਆ ਰਿਹਾ ਤੇ ਪਾਪਾ ਵੀ ਫੁੱਲ ਮਸਤੀ ਤੇ ਫੁੱਲ ਇੰਜੋਏ ਕਰਕੇ ਆਏ ਵਿਆਹ। ਹੈਂ?
ਨਾ ਠੀਕ ਦਾ ਵਿਆਹ ਤਾਂ।
ਹਾਂ, ਵਧੀਆ ਵਿਆਹ ਤਾਂ ਬਹੁਤ ਵਧੀਆ ਤੇ ਪਰ ਹਵਾ ਬਹੁਤ ਚੱਲਦੀ ਸੀ ਠੰਡੀ ਠੰਡੀ। ਅਸੀਂ ਮਤਲਬ ਕਿ ਅਜੀਬ ਜਿਹੀ ਹਵਾ ਚੱਲਦੀ ਹੈ ਇਸ ਮੌਸਮ ਦੀ, ਜਿਹੜੀ ਹਵਾ ਨਾ ਬੜੀ ਗੰਦੀ ਲੱਗਦੀ ਹੈ ਹਨੀ।
ਹੂੰ।
ਪਰ ਇਹਨਾਂ ਨੇ ਤੁਸੀਂ ਤਾਂ ਬਲੇਜ਼ਰ ਵਗੈਰਾ ਪਾਇਆ ਹੋਇਆ ਤਾਂ ਤੁਹਾਨੂੰ ਤਾਂ ਠੰਡ ਵੀ ਨਹੀਂ ਲੱਗ ਰਹੀ ਹੋਣੀ।
ਅੱਜ ਪਾ ਕੇ ਆਇਆ ਤਾਂ।
ਹਾਂ, ਪਰ ਮੈਨੂੰ ਤਾਂ ਹਲਕੀ ਹਲਕੀ ਤਾਂ ਠੰਡ ਜਿਹੀ ਲੱਗਦੀ ਤੀ ਹਵਾ ਕਰਕੇ। ਚਲੋ ਹੁਣ ਕਿਸ਼ੂ ਵੀ ਤਨਿਸ਼ਟਾ ਨਹੀਂ ਦੀ ਗਈ ਕਿਉਂਕਿ ਤਨਿਸ਼ਟਾ ਸਕੂਲ ਗਈ ਤੀ, ਉਮਾਈ ਸੀ ਸਾਡੇ ਨਾਲ ਤੇ ਫੁੱਲ ਇੰਜੋਏ ਕਰਕੇ ਹੁਣ ਜਾ ਰਹੇ ਹਾਂ ਜੀ ਵਾਪਸ। ਟਾਈਮ ਹੋ ਜਾਣਾ, ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਚੰਡੀਗੜ੍ਹ ਤੋਂ ਵਾਪਸ ਜਾਂਦੇ ਆ ਨਾ, ਜਾਂ ਟ੍ਰੈਫਿਕ ਜ਼ਿਆਦਾ ਮਿਲਦੀ ਹੈ, ਇਸ ਕਰਕੇ ਥੋੜ੍ਹਾ ਟਾਈਮ ਲੱਗੇ ਜਾਂਦਾ ਵਾਪਸ ਜਾਣੇ ਨੂੰ। ਰੋਪੜ ਅਸੀਂ ਗੱਡੀ ਰੋਕ ਕੇ ਜੀ ਪੀ ਰਹੇ ਆ ਜੂਸ। ਇੰਨਾ ਵਿਆਹ ਪਿਓ ਖਾ ਕੇ ਫਿਰ ਵੀ ਜੂਸ ਪੀਣਾ ਕਿਸ਼ੂ ਕਹਿੰਦਾ। ਇਹਦੇ ਪਾਪਾ ਬਣਾਉਣ ਗਏ ਆ ਸੰਤਰੇ ਦਾ ਜੂਸ, ਮੌਸਮੀ ਦਾ।
ਪਾਪਾ ਬਣਾਉਣ ਗਏ,
ਪਾਪਾ ਬਣਾਉਣ ਗਏ ਆ, ਮਤਲਬ ਕਿ ਹਾਂ, ਲੈਣ ਗਏ ਆ।
ਲੈਣ ਗਏ ਐ।
ਮਤਲਬ ਕਿ ਇੰਨਾ ਵਿਆਹ 'ਚ ਖਾ ਪੀ ਕੇ ਵੀ ਫੇਰ ਵੀ ਇਹਦੀ ਜੂਸ ਦੀ ਕਸਰ ਹੈ ਕਿਸ਼ੂ ਨੂੰ। ਹੈ ਜਸੂ?
ਨਾ।
ਅੱਜ ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਦਾ ਤੇ ਕੱਲ੍ਹ ਮੈਰਿਜ ਤੋਂ ਆ ਗਏ ਸੀਗੇ ਸ਼ਾਮ ਨੂੰ ਤੇ ਬਹੁਤ ਜ਼ਿਆਦਾ ਥੱਕ ਗਏ ਤੇ ਕੱਲ੍ਹ ਬਹੁਤ ਜ਼ਿਆਦਾ ਹਵਾ ਚੱਲਦੀ ਸੀ, ਉਹਦੇ ਨਾਲ ਨਾ ਪੂਰੀਆਂ ਲੱਤਾਂ ਲੁੱਤਾਂ ਜਿਹੀਆਂ ਦਰਦ ਕਰਨ ਲੱਗ ਗਈਆਂ ਤੀਆਂ। ਇੱਕ ਤਾਂ ਮੈਂ ਕੋਟੀ ਵਗੈਰਾ ਨਹੀਂ ਪਾ ਕੇ ਗਈ ਤੀ ਉਹਦੇ ਕਰਕੇ ਜ਼ਿਆਦਾ। ਤੇ ਹੁਣ ਸਵੇਰ ਦੀ ਲੱਗੀ ਹੋਈ ਜੇ ਧੋਬ ਘਾਟ, ਕੱਪੜੇ ਜਿਹੜੇ ਕੱਲ੍ਹ ਨਹੀਂ ਧੋਤੇ, ਕੱਲ੍ਹ ਦੇ ਪਰਸੋਂ ਦੇ ਦੋ ਦਿਨ ਦੇ ਹੋ ਗਏ, ਇਸ ਕਰਕੇ ਅੱਜ ਹੁਣ ਲਾਈ ਹੈ ਜੀ ਮਸ਼ੀਨ। ਕੰਮ ਕੁਮ ਕਿਚਨ ਦਾ ਕੰਪਲੀਟ ਕਰਕੇ ਨਬੂ ਰਹੀ ਹੈ ਜੀ ਪੜ੍ਹ, ਉਹਦਾ ਪੇਪਰ ਹੈ ਕੱਲ੍ਹ ਨੂੰ ਫਾਈਨਲ। ਤੇ ਬਾਕੀ ਅੱਜ ਦੇ ਵਲੌਗ 'ਚ ਇੰਨੇ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.